ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਚੌਕਣ ਮੂਲ ਨਾਇਆ ਬਹਿ ਚੌਂਖਾਂ ਕੰਨ ਚੜਾਈਆਂ ਗੁਰ ਓ ਮੁਆਉ ਚਾ ਬੇਤਗਾ ਗਿਆ ਮਹੱਲਾ ਪੈ
ਲਗਾ ਪਹਿਨਾ ਮੀਆਂ ਰਾਤ ਦਿਨ ਜੀਨਾ ਤੱਕ ਪਾਹੋ ਕਤੀਐ ਬਾਮਣ ਆਏ ਕੋਹ ਬੱਕਰਾ ਰਿਣ ਖਾਇਆ ਸਪਾਏ ਹੋਏ ਪੁਰਾਣਾ ਸੁੱਟੀਐ ਫਿਰ ਪਾਈਐ ਹੋਰ। ਨਾਨਕ ਜੇ ਤਕ ਹੋਵੇ ਜ਼ੋਰ ਮਹੱਲਾ ਪਹਿਲਾ।
ਨਾ ਮੰਨੀਐ ਪਤ ਉਪਜੈ ਸਾਲਾਹੀ ਸਚ ਸੂ ਦਰਗਹਿ ਅੰਦਰ ਪਾਈਐ ਤਗ ਨਾ ਟੂਟਸ ਪੂਤ ਮਹਿਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ ਪਲਕੇ ਤਿਕ ਪਵੈ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਹਵਾ ਤਗ ਨਾ ਅੱਖੀ।
ਬੇਤਗਾ ਆਪੇ ਵਤੈ ਵਟ ਧਾਗੇ ਅਵਰਾ ਕਹਤੈ ਲੈ ਭਾਣ ਕਰੇ ਵੇ ਕੱਢ ਕਾਗਲ ਦਸੈ ਰਾਹ।
ਸੁਣ ਵੇਖੋ ਲੋਕਾਂ ਵਿੜਾਨ ਮਨ ਅੰਧਾ ਨਾਉ ਸੁਜਾਨ ਪੌੜੀ ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾ ਦਰਸ ਸੋ ਸੇਵਕ ਸੇਵਾ ਕਰੇ ਜਿਸਨੋ ਹੁਕਮ ਮਨਾਇਸੀ। ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਖਸਮ ਭਾਵੈ ਸੋ ਕਰੇ ਚਿੰਦਿਆ ਸੋ ਫਲ ਪਾਇਸੀ। ਪੈਂਦਾ ਜਾਇਸੀ ਤਾਂ ਦਰਗਹਿ ਜਾਇਸੀ।
ਪੌੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾ ਸੋ ਸੇਵਕ ਸੇਵਾ ਕਰੇ ਸੀ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਸੀ ਖਸਮੈ ਪਾਵੇ ਸੋ ਕਰੇ ਮਨ ਸੀ ਤਾਂ ਦਰਗਾਹ ਪੈਂਦਾ ਜਾਇ ਸੀ ਜਾਇ ਸੀ।
ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਮੈਂ ਦਰ ਮੰਗਤ ਭਿਖਿਆ ਪਾਏ। ਤਉ ਦਰਸ਼ਨ ਕੀ ਕਰੂੰ ਸਮਾਏ। ਪਉ ਤੇਰਾ ਭਉ ਖਲੜੀ ਮੇ ਰਚੀ, ਮੈਂ ਦੀਵਾਨਾ ਭਇਆ ਤੀ। ਕਰ ਕਾਸਾ ਦਰਸ਼ਨ ਕੀ ਭੂਖ, ਕਰ ਕਾਸਾ।
ਦਰਸ਼ਨ ਕੀ ਭੂਖ, ਮੈਂ ਦਰ ਮਾਂਗੂ ਨੀਤਾ ਨੀਤ, ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭੀਖ ਅਪਾਏ। ਤਉ ਦਰਸ਼ਨ ਕੀ ਕਰੂੰ ਸਮਾਏ, ਮੈਂ ਦਰ ਮੰਗਤ ਭੀਖ ਅਪਾਏ।
ਵਾਹਿਗੁਰੂ ਸਾਹਿਬ ਜੀਓ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸੰਧਿਆ ਦੀ ਪਾਵਨ